ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਦੇ ਇੱਥੇ ਝੁਰੜੀਆਂ ਪੈ ਗਈਆਂ ਹਨਾ, ਜਾਂ ਮਤਲਬ ਇੱਥੋਂ ਇੱਥੋਂ ਕਾਲੀਆਂ ਹੋ ਗਈਆਂ ਅੱਖਾਂ, ਜਾਂ ਮਤਲਬ ਇੱਥੇ ਧੱਬੇ ਵਗੈਰਾ ਪੈ ਗਏ ਆ, ਜਾਂ ਫੇਸ ਥੋੜਾ ਜਿਹਾ ਰੰਗ ਕਾਲਾ, ਉਹਨਾਂ ਵਾਸਤੇ ਉਹਨਾਂ ਕੀ ਕਰਨਾ ਵਾ, ਨੁਕਤਾ ਨੋਟ ਕਰ ਲਓ। ਦੋ ਚਮਚ ਤੁਸੀਂ ਵੇਸਣ ਲੈ ਲੈਣਾ ਵਾ, ਠੀਕ ਆ। ਉਹਦੇ ਵਿੱਚ ਇੱਕ ਚਮਚ ਹਲਦੀ ਦਾ ਪਾ ਕੇ, ਪਿਓਰ ਘਰ ਦੀ ਹਲਦੀ ਹੋਵੇ, ਤੇ ਉਹਦੇ ਵਿੱਚ ਤੁਸੀਂ ਥੋੜਾ ਜਿਹਾ ਦੁੱਧ ਪਾ ਲੈਣਾ ਵਾ, ਮਤਲਬ ਮੀਨਸ ਦੋ ਤਿੰਨ ਚਮਚ ਜਿਹੜਾ ਵਿੱਚ ਘੁਲ ਜਾਵੇ, ਅੱਧੀ ਗਲਾਸੀ ਲਾ ਲਓ ਤੁਸੀਂ। ਪਾ ਕੇ ਉਹਨੂੰ ਮਿਕਸੀ 'ਚ ਗ੍ਰਾਈਂਡ ਕਰ ਕੇ ਫੈਂਟ ਕਰ ਫੈਂਟ ਲੈਣਾ, ਠੀਕ ਆ। ਉਸ ਤੋਂ ਬਾਅਦ ਉਹਨੂੰ ਕੱਢ ਲੈਣਾ। ਉਹਦੇ ਵਿੱਚ ਤੁਸੀਂ ਫਿਰ ਸਰੋਂ ਦਾ ਤੇਲ ਪਾ ਕੇ ਨਾ ਥੋੜਾ ਜਿਹਾ, ਮਤਲਬ ਅੱਠ ਤੋਂ ਦਸ ਬੂੰਦਾਂ ਪਾ ਕੇ ਸਰੋਂ ਦੇ ਤੇਲ ਦੀਆਂ। ਹੁਣ ਪਹਿਲੀ ਗੱਲ ਤੁਸੀਂ ਹੁਣ ਨਾ ਕਰਿਓ, ਕਿਉਂਕਿ ਹੁਣ ਤੇ ਗਰਮੀ ਆਉਂਦੀ ਜਾਂਦੀ ਆ। ਹੁਣ ਤੁਸੀਂ ਇਹੀ ਇਕੱਲਾ ਕਰ ਲਓ, ਸਰਦੀਆਂ ਵਿੱਚ ਤੁਸੀਂ ਆਇਲ ਜ਼ਰੂਰ ਯੂਜ਼ ਕਰਨਾ ਵਾ। ਇਹਨੂੰ ਜਦੋਂ ਤੁਸੀਂ ਪਾ ਲਿਆ, ਫਿਰ ਫੈਂਟ ਕੇ ਫਿਰ ਉਹਨੂੰ ਮੂੰਹ- ਆਪਣੇ ਤੇ ਮੂੰਹ ਤੇ ਮਸਾਜ ਕਰਨੀ, ਠੀਕ ਆ। ਪੰਦਰਾਂ ਵੀਹ ਮਿੰਟ ਉਹਨੂੰ ਲੱਗਾ ਰਹਿਣ ਦੇਣਾ, ਬਾਅਦ ਚ ਹੌਲੀ ਹੌਲੀ ਰਬ ਕਰਕੇ ਉਹਨੂੰ ਉਤਾਰ ਲੈਣਾ ਵਾ, ਠੀਕ ਆ। ਬੁੱਲਾਂ ਤੇ ਤੇ ਪਲਕਾਂ ਤੇ, ਇਹਨਾਂ ਦੋਵਾਂ ਚੀਜ਼ਾਂ ਤੇ ਨਾ ਲੱਗੇ, ਇਹ ਧਿਆਨ ਜ਼ਰੂਰ ਰੱਖਿਓ। ਤੁਸੀਂ ਵੇਖੋਗੇ, ਪਹਿਲਾਂ ਹਫਤੇ 'ਚ ਤਿੰਨ ਦਿਨ ਅਪਲਾਈ ਕਰੋ, ਫਿਰ ਹਫਤੇ 'ਚ ਦੋ ਦਿਨ, ਫਿਰ ਹਫਤੇ 'ਚ ਇੱਕ ਵਾਰ। ਤੁਸੀਂ ਵੇਖਿਓ ਤੁਹਾਡਾ ਫੇਸ ਇੰਨਾ ਕੁ ਗਲੋ ਕਰੂਗਾ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ। ਤੇ ਬਾਕੀ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹੜੇ ਘੋੜੇ ਆ ਭਰਾ, ਮੈਨੂੰ ਮੈਸੇਜ ਨਾ ਕਰਿਆ ਕਰੋ, ਮੈਂ ਇਦਾਂ ਦਾ ਬੰਦਾ ਨਹੀਂ ਹੈਗਾ। ਤੇ ਮੇਰੀ ਹੱਥ ਜੋੜ ਕੇ ਮਿੰਨਤ ਵਾ ਤੁਹਾਨੂੰ। ਤੇ ਫੇਕ ਮੈਸੇਜ ਜਿਹੜੇ ਫੇਕ ਆਈਡੀਆਂ ਤੋਂ ਕਰਦੇ ਆ, ਉਹਨਾਂ ਨੂੰ ਵਾਰਨਿੰਗ ਭਰਾਵਾ, ਮੈਨੂੰ ਫੋਨ ਲਾ ਲਿਆ ਕਰੋ। ਉੱਥੇ ਸਾਰੀਆਂ ਦੇ ਧੀਆਂ ਭੈਣਾਂ ਵੇਂਦੀਆਂ, ਤੁਸੀਂ ਗੰਦ ਬਕਣਾ ਹੁੰਦਾ ਵਾ, ਤੁਸੀਂ ਮੈਨੂੰ ਫੋਨ ਲਾਇਆ ਕਰੋ ਯਾਰ। ਤਿਰਾਨਵੇਂ ਸੱਤ ਸੌ ਬਾਨਵੇਂ ਹਜ਼ਾਰ ਮੇਰਾ ਨੰਬਰ ਦੁਬਾਰਾ।